ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆਪਾਂ ਮਲਚਿੰਗ ਵਾਲੀ ਸਰੋਂ ਦੀ ਕਟਾਈ ਦੀ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ, ਇਹ ਸਰੋਂ ਆਪਾਂ ਸਾਰੀ ਪਰਾਲੀ ਵਿੱਚੇ ਮਲਚ ਕਰਕੇ ਬੀਜੀ ਸੀਗੀ ਤੇ ਬੀਜੀ ਵੀ ਆਪਾਂ ਇਹ ਸੁਪਰ ਸੀਡਰ ਨਾਲ ਸੀ। ਜੇਕਰ ਆਪਾਂ ਇਹਦੇ ਬੀਜ ਦੀ ਗੱਲ ਕਰੀਏ ਤਾਂ ਬੀਜ ਇਹਨੂੰ ਆਪਾਂ 500 ਗ੍ਰਾਮ ਕਿੱਲੇ ਦਾ ਪਾਇਆ ਸੀਗਾ। ਸੁਪਰ ਸੀਡਰ ਨਾਲ ਬਿਜਾਈ ਕੀਤੀ, 500 ਗ੍ਰਾਮ ਕਿੱਲੇ ਦਾ ਬੀਜ ਪਾਇਆ। ਆ ਇਹਦਾ ਰਿਜ਼ਲਟ ਨਿਕਲਿਆ। ਬਹੁਤ ਸੋਹਣੀ ਸਰੋਂ ਹੋਈ ਹੈ ਇਹ, ਹਾਈਟ ਵੀ ਕਾਫੀ ਸੀ। ਆ ਸੀ ਝਾੜ ਵੀ ਚੰਗਾ ਲੱਗ ਰਿਹਾ ਇਹਦਾ ਦੇਖਣ ਨੂੰ ਤਾਂ। ਬਾਕੀ ਜਦੋਂ ਨਿਕਲਿਆ ਉਹਦਾ ਵੀਡੀਓ ਤੁਹਾਨੂੰ ਅਸੀਂ ਜਲਦੀ ਸ਼ੇਅਰ ਕਰਾਂਗੇ। ਜੇਕਰ ਆਪਾਂ ਪਰਾਲੀ ਦੀ ਵੀ ਗੱਲ ਕਰੀਏ ਤਾਂ ਪਰਾਲੀ ਤਕਰੀਬਨ ਤਕਰੀਬਨ ਖਤਮ ਹੋ ਚੁੱਕੀ ਹੈ ਜ਼ਮੀਨ 'ਚੋਂ ਬਿਲਕੁਲ। ਮਾੜੀ ਮੋਟ ਰਹਿ ਗਈ ਹੈ 10% ਕੁ ਪਰਸੈਂਟ, 10 ਤੋਂ 15%। ਸੋ ਸਾਰੀ ਖਤਮ ਹੋ ਚੁੱਕੀ ਹੈ ਪਰਾਲੀ ਜ਼ਮੀਨ 'ਚੋਂ। ਤੇ ਫਿਰ ਇਹਦੇ ਵਿੱਚ ਆਪਾਂ ਗੱਲ ਕਰੀਏ ਖਾਦ ਵਗੈਰਾ ਦੀ ਤਾਂ ਖਾਦ ਵਗੈਰਾ ਬਹੁਤ ਘੱਟ ਪਾਉਣੀ ਪਈ ਸਾਨੂੰ ਤੇ ਸਪਰੇਅ ਵੀ ਨਹੀਂ ਬਿਲਕੁਲ ਵੀ ਕੀਤੀ। ਆ ਇਸ ਤਰ੍ਹਾਂ ਹੁਣ ਖੇਤ ਦੇ ਵਿੱਚ ਇਹਨੂੰ ਰੱਖ ਲਾਂਗੇ, ਤਰਪਾਲ ਵਿਛਾ ਲਈ ਆ। ਤਰਪਾਲ ਵਿਛਾਉਣ ਦਾ ਰੀਜ਼ਨ ਇਹ ਹੈ ਕਿਉਂਕਿ ਝੜ ਬਹੁਤ ਰਹੀ ਹੈ ਜਦੋਂ ਇਹਨੂੰ ਰੱਖਦੇ ਆ। ਆ ਦੇਖੋ, ਆ ਸੀ ਇਸ ਤਰ੍ਹਾਂ ਥੱਲੇ ਸਾਰੀ ਝੜ ਰਹੀ ਆ। ਸੋ ਤਾਂ ਕਰਕੇ ਤਰਪਾਲ ਵਿਛਾ ਰਹੀ ਆ ਤਾਂ ਜੋ ਮਿੱਟੀ ਚੋਂ ਇਕੱਠੀ ਕਰਨੀ ਔਖੀ ਹੋ ਜਾਣੀ ਆ। ਸੋ ਇੱਥੋਂ ਥੋੜ੍ਹੀ ਸੌਖੀ ਹੋ ਜੂਗੀ ਇਕੱਠੀ ਕਰਨੀ। ਬਾਕੀ ਇਹਦਾ ਕੀ ਰਿਜ਼ਲਟ ਨਿਕਲਦਾ, ਕੀ ਇਹਦਾ ਝਾੜ ਹੈ, ਉਹ ਸਾਰੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਜਦੋਂ ਇਹਦਾ ਝਾੜ, ਸੌਰੀ, ਆਪਾਂ ਇਹਨੂੰ ਕੱਢਾਂਗੇ ਥ੍ਰੈਸ਼ਰ ਨਾਲ, ਹੜੰਬੇ ਨਾਲ, ਤਾਂ ਉਹਦੀ ਵੀਡੀਓ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਸ਼ੇਅਰ ਕਰਾਂਗੇ। ਤੇ ਇੱਕ ਮੇਰੀ ਕਿਸਾਨ ਵੀਰਾਂ ਨੂੰ ਖਾਸ ਬੇਨਤੀ ਹੈ, ਜਿਹੜੇ ਵੀਰਾਂ ਨੇ ਸਰੋਂ ਦੀ ਬਿਜਾਈ ਕੀਤੀ ਹੈ, ਕਿਉਂਕਿ 13 ਅਪ੍ਰੈਲ ਤੋਂ ਲੈ ਕੇ 18 ਅਪ੍ਰੈਲ ਤੱਕ ਮੌਸਮ ਕਾਫੀ ਖਰਾਬ ਦੱਸ ਰਹੇ ਆ। ਸੋ ਜਿਹੜੇ ਕਿਸਾਨ ਵੀਰਾਂ ਨੇ ਸਰੋਂ ਦੀ ਬਿਜਾਈ ਕੀਤੀ ਹੈ, ਕੋਸ਼ਿਸ਼ ਕਰਿਓ ਕਿ 13 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹਦੀ ਸਾਂਭ ਸੰਭਾਲ ਹੋ ਸਕੇ, ਕਿਉਂਕਿ ਕਾਫੀ ਖਤਰਨਾਕ ਮੌਸਮ ਵਿਭਾਗ ਵੱਲੋਂ ਜਾਣਕਾਰੀ ਆਈ ਹੈ, ਕਾਫੀ ਨੁਕਸਾਨਦਾਇਕ ਵੀ ਹੋ ਸਕਦਾ ਕਈ ਏਰੀਆ 'ਚ। ਸੋ ਕੋਸ਼ਿਸ਼ ਕਰਿਓ ਉਸ ਤੋਂ ਪਹਿਲਾਂ ਪਹਿਲਾਂ ਆਪਦੀ ਫਸਲ ਦੀ ਸੰਭਾਲ ਹੋ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਬੈਲ ਵਾਲੇ ਬਟਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।